ਧੂਰੀ ਵਿਖੇ ਬਾਂਸਲ ਫੈਮਿਲੀ ਵੱਲੋਂ ਸ਼ਹਿਰ ਦੇ ਸਥਾਨਕ ਭਾਰੂਮਲ ਦੀ ਧਰਮਸ਼ਾਲਾ ਵਿਖੇ ਪਹਿਲੀ ਵਾਰ ਚੈਸ ਕੰਪੀਟੀਸ਼ਨ ਕਰਵਾਇਆ ਗਿਆ। ਇਸ ਵਿੱਚ ਵੱਖ-ਵੱਖ ਸ਼ਹਿਰ ਦੇ ਵਿਦਿਆਰਥੀਆਂ ਨੇ ਭਾਗ ਲਿਆ। ਇਸ ਮੌਕੇ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਤੇ ਦਫ਼ਤਰ ਇੰਚਾਰਜ ਦਲਵੀਰ ਸਿੰਘ ਢਿੱਲੋਂ, ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਜਸਵੀਰ ਸਿੰਘ ਜੱਸੀ ਸੇਖੋਂ ਤੇ ਪੰਜਾਬ ਗਊ ਸੇਵਾ ਕਮਿਸ਼ਨ ਦੇ ਚੇਅਰਮੈਨ ਅਸ਼ੋਕ ਕੁਮਾਰ ਲੱਖਾ ਤੇ ਨਗਰ ਕੌਂਸਲ ਦੇ ਸਾਬਕਾ ਪ੍ਰਧਾਨ ਸੰਦੀਪ ਤਾਇਲ ਜੋਲੀ ਨੇ ਵੀ ਵਿਸ਼ੇਸ਼ ਤੌਰ ਤੇ ਹਾਜ਼ਰੀ ਲਗਵਾਈ। ਇਸ ਮੌਕੇ ਉਹਨਾਂ ਨੇ ਬਾਂਸਲ ਫੈਮਿਲੀ ਵੱਲੋਂ ਕਰਾਏ ਜਾ ਰਹੇ ਕੰਪੀਟੀਸ਼ਨ ਦੀ ਸ਼ਲਾਘਾ ਕੀਤੀ।
ਵਧਾਈ ਦੇ ਪਾਤਰ ਨੇ ਬਾਂਸਲ ਫੈਮਿਲੀ, ਜਿਨ੍ਹਾਂ ਨੇ ਇਹ ਉਦਮ ਕਰਿਆ। ਸਾਡਾ ਪੰਜਾਬ ਜਿੱਥੇ ਫਿਜ਼ੀਕਲ ਗੇਮਾਂ ਦੇ ਲਈ ਨਹੀਂ ਜਾਣਿਆ ਜਾਂਦਾ, ਮਾਈਂਡ ਗੇਮ ਦੇ ਲਈ ਵੀ ਜਾਣਿਆ ਜਾਂਦਾ। ਬੜਾ ਸੋਹਣਾ ਸ਼ਤਰੰਜ ਦਾ ਜਿਹੜਾ ਮਾਈਂਡ ਗੇਮ ਹੈ ਇਹ, ਔਰ ਧੂਰੀ ਦੇ ਵਿੱਚ ਚੰਗੇ ਤਰੀਕੇ ਨਾਲ ਆਰਗੇਨਾਈਜ਼ ਕੀਤਾ ਔਰ ਪੂਰੇ ਪੰਜਾਬ ਲੈਵਲ ਤੋਂ ਪਾਰਟੀਸਪੈਂਟਾਂ ਨੇ ਪਾਰਟੀਸਪੇਟ ਕੀਤਾ ਇਹਦੇ ਵਿੱਚ। ਔਰ ਬਾਂਸਲ ਫੈਮਿਲੀ ਨੂੰ ਫਿਰ ਵਧਾਈ ਦੇਣਾ ਚਾਹੁੰਦਾ ਮੈਂ, ਉਹਨਾਂ ਦਾ ਬਹੁਤ ਸੋਹਣਾ ਉਪਰਾਲਾ ਸੀਗਾ। ਪਰਮਾਤਮਾ ਕਰੇ ਇਸੇ ਤਰੀਕੇ ਨਾਲ ਇਸ ਖੇਡ ਦੇ ਵਿੱਚ ਅੱਗੇ ਵਧਦੇ ਰਹਿਣ, ਇਹਨੂੰ ਉਤਸ਼ਾਹਿਤ ਕਰਦੇ ਰਹਿਣ।
ਬੱਚਿਆਂ ਨੂੰ ਕੀ ਸੰਦੇਸ਼?
ਬੱਚਿਆਂ ਨੂੰ ਬਹੁਤ ਬਹੁਤ ਵਧਾਈ ਦੇਣਾ ਜੀ। ਬਹੁਤ ਜ਼ਿਆਦਾ ਪਾਰਟੀਸਪੈਂਟ ਆਏ ਸੀਗੇ, ਜਿਨ੍ਹਾਂ ਨੇ ਇਸ ਮਾਈਂਡ ਗੇਮ ਨੂੰ ਅੱਜ ਜਿੱਤੇ ਵੀ ਨੇ। ਜੇ ਜਿਹੜੇ ਜਿੱਤੇ ਨਹੀਂਗੇ, ਉਹ ਅੱਗੇ ਜਿੱਤੇ ਜਾਣਗੇ। ਪਰ ਜਿਸ ਕਿਸਮ ਦੀ ਇਹ ਖੇਡ ਆ ਗਈ, ਇਹ ਮੰਨ ਕੇ ਚੱਲਿਆ ਜੀ ਇਹ ਸਾਨੂੰ ਜ਼ਿੰਦਗੀ ਦੀਆਂ ਮੁਸ਼ਕਲਾਂ ਸਰ ਕਰਨਾ ਸਿਖਾਉਂਦੀ ਹੈ। ਇਸ ਕਿਸਮ ਦੀ ਮਾਈਂਡ ਗੇਮ ਆ, ਮਾਈਂਡ ਨੂੰ ਮਜ਼ਬੂਤੀ ਵੀ ਦਿੰਦੀ ਆ ਔਰ ਜ਼ਿੰਦਗੀ ਸਰ ਕਰਨਾ ਵੀ ਸਿਖਾਉਂਦੀ ਆ। ਸਾਰੇ ਬੱਚੇ ਜਿਹੜੇ ਪਾਰਟੀਸਪੈਂਟ ਨੇਗੇ, ਬਹੁਤ ਬਹੁਤ ਵਧਾਈ ਦੇ ਪਾਤਰ ਨੇ। ਆਪਣਾ ਟਾਈਮ ਕੱਢ ਕੇ ਦੂਰੋਂ ਦੂਰੋਂ, ਕੋਈ ਮੁਕਤਸਰ ਤੋਂ ਆਇਆ, ਕੋਈ ਲੁਧਿਆਣੇ ਤੋਂ ਆਇਆ, ਸਾਰੇ ਬਹੁਤ ਵਧਾਈ ਦੇ ਪਾਤਰ ਨੇ।
मेरा नाम मयंक बंसल है और आज धूरी में बंसल ब्रदर्स की तरफ से फर्स्ट चैंपियन ओपन टूर्नामेंट धूरी में करवाया गया, जो कि बारूमल धर्मशाला में रखा गया था। ये एक ओपन टूर्नामेंट था। यहाँ से यहाँ इस टूर्नामेंट में under nine, under eleven, under seventeen और यहाँ तक कि more than sixty plus age के भी हमारे यहाँ पे पार्टिसिपेंट किया। एक बच्चा तो पाँच साल का था, जिसको हमने स्पेशल सम्मानित भी किया। तो धूरी में ये पहली बार रखा गया है, पहली बार धूरी में ये रखा गया है। सुबह नौ बजे से लेके अभी शाम को पाँच बजे कंक्लूड किया और इक्कीस हज़ार तक के इसमें प्राइजेस डिस्ट्रीब्यूट किए गए हैं और ऑल the players को जो यहाँ पे प्ले कर रहे प्ले करने आए और ट्रॉफीज और मेडल्स डिस्ट्रीब्यूट किए गए। इससे बच्चों को स्पोर्ट्समैनशिप के लिए और धूरी में हम चेस के लिए बच्चों में बहुत प्रोत्साहन था। हमें एक्सपेक्टेशन थी कि बच्चों का गैदरिंग पता नहीं हो पाएगी या नहीं हो पाएगी, but more than one fifty participation यहाँ पे पेरेंट्स ने की, बच्चों ने की। और बच्चे जो पेरेंट्स थे वो दूर दूर से आए हुए थे, यहाँ की जाखल से, लुधियाना से, संगरूर, सुनाम, नाभा, पटियाला, बरनाला, अलग अलग डिस्ट्रिक्ट्स ने यहाँ पे पार्टिसिपेट किया। सो धूरी वासियों को इस आज के दिन के लिए बहुत बहुत बधाई। Thank you so much sir.
आगे भी होंगे?
ये तो हमारा पहला टूर्नामेंट था सर। हंड्रेड एंड टेन परसेंट हम ये टूर्नामेंट्स आगे भी क्वार्टरली कोशिश करेंगे, क्वार्टरली नहीं तो साल में एक बार तो हम ज़रूर ये टूर्नामेंट्स रखवाएंगे। Thank you sir, thank you.
ਅੱਜ ਦਾ ਜਿਹੜਾ ਜੋ ਇਹ ਚੈਸ ਚੈਂਪੀਅਨਸ਼ਿਪ ਹੋਈ ਹੈ ਧੂਰੀ 'ਚ, ਬਹੁਤ ਖੁਸ਼ੀ ਦੀ ਗੱਲ ਹੈ ਕਿ ਬਾਂਸਲ ਬ੍ਰਦਰਜ਼ ਨੇ ਇਹ ਇਹਨੂੰ ਆਰਗੇਨਾਈਜ਼ ਕੀਤਾ ਔਰ ਡਿਸਟ੍ਰਿਕਟ ਚੈਸ ਜਿਹੜਾ ਸਾਡੀ ਸੰਸਥਾ ਹੈ, ਉਹਨਾਂ ਨੇ ਓਨ ਕੀਤਾ। ਔਰ ਜੋ ਆ ਕੇ ਇੱਥੇ ਆਨੰਦ ਆਇਆ, ਤਕਰੀਬਨ ਡੇਢ ਸੌ ਦੇ ਕਰੀਬ ਪਾਰਟੀਸਪੈਂਟਸ ਆਏ ਔਰ ਜੋ ਮੈਂ ਦੇਖਿਆ, ਉਹਨਾਂ ਚੋਂ ਬਹੁਤ ਸਾਰੇ ਜਿੱਤੇ ਵੱਖ-ਵੱਖ ਵਰਗਾਂ 'ਚ ਔਰ ਜਿਹੜੇ ਨਹੀਂ ਜਿੱਤੇ ਉਹ ਸਿੱਖੇ। ਸੋ ਚੈਸ ਹੈ ਜਿਹੜੀ, ਇਹ ਦਿਮਾਗ ਨੂੰ ਬਹੁਤ ਫਰੈਸ਼ ਕਰਦੀ ਹੈ। ਸੋ ਧੂਰੀ ਦੇ ਵਿੱਚ ਇਹੋ ਜਿਹੇ ਸਿਸਟਮ ਦਾ, ਇਹੋ ਜਿਹੀ ਚੈਂਪੀਅਨਸ਼ਿਪ ਦਾ ਆਯੋਜਿਤ ਕਰਨਾ ਬਹੁਤ ਮਾਣ ਵਾਲੀ ਗੱਲ ਹੈ। ਮੈਂ ਫਿਰ ਤੋਂ ਬਾਂਸਲ ਭਰਾਵਾਂ ਨੂੰ ਔਰ ਇਹਨਾਂ ਦੇ ਸਤਿਕਾਰਯੋਗ ਪਿਤਾ ਜੀ ਨੂੰ ਵਧਾਈ ਦਿੰਦੇ ਹਾਂ ਕਿ ਧੂਰੀ ਨੂੰ ਸਾਰੀ ਨੂੰ ਵਧਾਈ ਹੈ ਕਿ ਇਹਨਾਂ ਨੇ ਇੱਥੇ ਇੱਕ ਬਹੁਤ ਵਿਲੱਖਣ ਕਿਸਮ ਦਾ ਟੂਰਨਾਮੈਂਟ ਅਰੇਂਜ ਕੀਤਾ।
ਕੁਐਸਚਨ ਪੁੱਛੋਗੇ ਤੁਸੀਂ? ਜੋ ਅੱਜ ਦਾ ਇਹ ਟੂਰਨਾਮੈਂਟ ਹੋਇਆ ਜੀ, First Bansal Brother Open Chess Tournament, ਇਸ ਦੇ ਵਿੱਚ ਅਸੀਂ ਕੋਸ਼ਿਸ਼ ਕੀਤੀ ਹੈ ਜੀ ਕਿ ਜੋ ਵੀ ਪਲੇਅਰ ਆਉਣ ਸਾਡੇ ਕੋਲ, ਖਾਸ ਤੌਰ ਤੇ ਧੂਰੀ ਦੇ ਬੱਚਿਆਂ ਲਈ ਅਸੀਂ ਇਹ ਉਪਰਾਲਾ ਕੀਤਾ ਹੈ। ਔਰ ਅਸੀਂ ਚਾਹੁੰਦੇ ਹਾਂ ਵੀ ਧੂਰੀ ਦੇ ਬੱਚੇ ਇਸ ਖੇਤਰ ਦੇ ਵਿੱਚ ਵਧੀਆ ਮੱਲਾਂ ਮਾਰਨ ਔਰ ਆਪਣੀ ਗ੍ਰੇਡੇਸ਼ਨ ਲੈਣ, ਕਿਉਂਕਿ ਇਹ ਗ੍ਰੇਡੇਸ਼ਨ ਵਾਲੀ ਗੇਮ ਹੈ ਔਰ ਇਹ ਦਿਮਾਗੀ ਗੇਮ ਹੈ। ਇਸ ਦੇ ਵਿੱਚ ਜੋ ਵੀ ਅੱਛੀਆਂ ਚਾਲਾਂ ਚੱਲਦਾ ਉਹ ਜਿੱਤ ਹਾਸਲ ਕਰਦਾ। ਤਾਂ ਇੱਥੇ ਵੀ ਧੂਰੀ ਦੇ ਬਹੁਤ ਸਾਰੇ ਬੱਚਿਆਂ ਨੇ ਇੱਥੋਂ ਜਿੱਤ ਪ੍ਰਾਪਤ ਕੀਤੀ ਹੈ ਅਤੇ ਅਸੀਂ ਉਹਨਾਂ ਨੂੰ ਮੁਬਾਰਕਬਾਦ ਦਿੰਦੇ ਹਾਂ। ਔਰ ਮੈਂ ਹਰਿੰਦਰ ਸ਼ਰਮਾ, ਸ਼ਤਰੰਜ ਕੋਚ, ਮੈਂ ਇਹ ਕਹਿਣਾ ਚਾਹੁੰਦਾ, ਜੇਕਰ ਕੋਈ ਵੀ ਬੱਚਾ ਇਸ ਏਰੀਏ ਦੇ ਵਿੱਚ ਸ਼ਤਰੰਜ ਸਿੱਖਣਾ ਚਾਹੁੰਦਾ ਤਾਂ ਉਹ ਕਿਸੇ ਵੀ ਟਾਈਮ ਅਕੈਡਮੀ ਦੇ ਵਿੱਚ ਆ ਸਕਦਾ। ਅਤੇ ਜੇਕਰ ਕੋਈ ਵੀ ਅਸਮਰਥ ਹੈ, ਕੋਈ ਗਰੀਬ ਬੱਚਾ ਹੈ, ਪਰ ਉਸ ਦੇ ਅੰਦਰ ਕਾਬਲੀਅਤ ਹੈ, ਤਾਂ ਮੈਂ ਅਕੈਡਮੀ ਵੱਲੋਂ ਇਹ ਮੈਂ ਵਿਸ਼ਵਾਸ ਦਿਵਾਉਂਦਾ ਕਿ ਤੁਸੀਂ ਆਓ, ਫ੍ਰੀ ਦੇ ਵਿੱਚ ਉਸ ਨੂੰ ਕੋਚਿੰਗ ਮਿਲੂਗੀ ਅਤੇ ਅਸੀਂ ਚਾਹੁੰਦੇ ਹਾਂ ਵੀ ਧੂਰੀ ਦੇ ਬੱਚੇ ਅੱਗੇ ਵਧਣ। ਸੋ ਇਹ ਉਪਰਾਲਾ ਸੀਗਾ ਬਾਂਸਲ ਬ੍ਰਦਰ ਦੀ ਤਰਫੋਂ ਅਤੇ ਅਸੀਂ ਇੱਕ ਵਾਰ ਫੇਰ ਤੋਂ ਜਿਹੜੇ ਜੇਤੂ ਨੇ ਉਹਨਾਂ ਸਾਰਿਆਂ ਨੂੰ।